ਅੱਜ ਦੇ ਦੌਰ ਦੇ ਵਿੱਚ ਜਿਹੜਾ ਖੇਤੀ ਨਹੀਂ ਵੀ ਕਰਦਾ, ਮੰਨ ਲਓ ਉਹਦੇ ਕੋਲ ਪੈਸੇ ਬਥੇਰੇ ਨੇ, ਕੋਈ ਸੰਤੁਸ਼ਟ ਹੈ? ਭਾਈਚਾਰਾ ਹੈ? ਕਿਸੇ ਕੋਲ ਦੋ ਬੰਦੇ ਵੀ ਹੈਗੇ ਕਿ ਦੋਸਤ ਇਹੋ ਜਿਹੇ ਜਿਹਦੇ ਮੋਢੇ ਤੇ ਸਿਰ ਰੱਖ ਕੇ ਰੋ ਲਏ ਜਦੋਂ ਕਦੇ ਸੰਕਟ ਆਏ? ਇਹ ਬ੍ਰੇਕਿੰਗ ਆਫ ਹਿਊਮਨ ਮਾਈਂਡ ਹੈ ਜਿਹੜਾ ਇਹ ਸਾਰਾ ਸਿਸਟਮ ਡਿਵੈਲਪ ਹੋ ਰਿਹਾ ਓਵਰਆਲ। ਇਸ ਲਈ ਓਵਰਆਲ ਅਲਟਰਨੇਟਿਵ ਮਾਡਲ ਤੇ ਫੋਕਸ ਕਰਨਾ ਪਏਗਾ, ਉਹ ਚੋਂ ਖੇਤੀ ਦਾ ਟਿਕਾਊ ਮਾਡਲ ਨਿਕਲੂਗਾ।
ਜੀ।
ਕੱਲਾ ਅਸੀਂ ਕਹੀਏ ਇਹ ਖੇਤੀ ਦਾ ਮਾਡਲ, ਖੇਤੀ ਦਾ ਮਾਡਲ, ਜੇ ਉਹ ਇਹੋ ਜਿਹੀ ਹਾਲ ਹੋਏਗਾ ਜਿਵੇਂ ਇੱਕ ਮੁਹਾਵਰਾ ਹੈ ਪੰਜਾਬੀ 'ਚ ਕਿ ਬੰਦਾ ਜੋੜੇ ਪਲੀ ਪਲੀ ਰਾਮ ਰੁੜਾਵੇ ਕੁੱਪਾ। ਪਾਲਿਸੀ ਕਿੱਥੋਂ ਬਣਨੀ ਹੈ? ਪਾਲਿਸੀ ਇੰਡਸਟਰੀ ਨੂੰ ਦੇਖ ਕੇ ਬਣਨੀ ਹੈ, ਪਾਲਿਸੀ ਸਰਵਿਸ ਸੈਕਟਰ ਨੂੰ ਦੇਖ ਕੇ ਬਣਨੀ ਹੈ, ਪਾਲਿਸੀ ਓਵਰਆਲ ਗਲੋਬਲ ਨੈਟਵਰਕ ਨੂੰ ਦੇਖ ਕੇ ਬਣਨੀ ਹੈ। ਕੱਲੀ ਖੇਤੀ ਦਾ ਕਿਵੇਂ ਬਣੂਗੀ ਪਾਲਿਸੀ? ਹਾਂ, ਫਿਰ ਵੀ ਖੇਤੀ ਦੇ ਫੀਲਡ ਦੇ ਵਿੱਚ ਵੀ ਜ਼ਰੂਰ ਕੁਝ ਗੱਲਾਂ ਹੋ ਸਕਦੀਆਂ ਨੇ ਜਿਹੜੀਆਂ ਨੂੰ ਉਹ ਟਿਕਾਊ ਪੂਰੀਆਂ ਨਹੀਂ ਹੋਣਗੀਆਂ, ਪਰ ਉਧਰ ਨੂੰ ਰਸਤਾ ਹੈ। ਜੇ ਸਾਰੇ ਲੋਕ ਕਹਿਣਗੇ ਇੰਡਸਟਰੀ ਨੂੰ ਵੀ ਟਿਕਾਊ ਬਣਾਉਣਾ ਹੈ, ਸਰਵਿਸ ਸੈਕਟਰ ਵੀ ਟਿਕਾਊ, ਟਿਕਾਊ ਤਾਂ ਅੱਜ ਕੱਲ੍ਹ ਨੌਕਰੀ ਨਹੀਂ ਹੈ।
ਜੀ।
ਜਿਹੜੀਆਂ ਰੈਗੂਲਰ ਨੌਕਰੀਆਂ ਸਰਕਾਰੀ ਭਰਤੀਆਂ ਸੀ ਉਹ ਕੰਟਰੈਕਟ ਤੇ ਚਲੀਆਂ ਗਈਆਂ, ਠੇਕੇ ਤੇ। ਉਹ ਕਹਿੰਦੇ ਕੱਲ੍ਹ ਨੂੰ ਹਟਾ ਦਾਂਗੇ, ਪਰਸੋਂ ਨੂੰ। ਸਾਰੀ ਦੁਨੀਆ 'ਚ ਇਹ ਵਾਪਰ ਰਿਹਾ। ਔਰ ਸਾਡੇ ਜਿਹੜੇ ਡਿਵੈਲਪਡ ਕੰਟਰੀ ਨੇ ਉੱਥੇ ਤਾਂ ਚਲੋ ਠੀਕ ਹੈ, ਅਪਰਚੁਨਿਟੀ ਹੈਗੀ ਹੈ, ਪਰ ਉੱਥੇ ਵੀ ਦੋ ਦਿਨ ਸਿਲੰਡਰ ਭਰਤੀ ਕਰਕੇ ਤੀਜੇ ਦਿਨ ਉਹ ਕਹਿੰਦਾ ਭਾਈ ਅੱਜ ਤਾਂ ਨਹੀਂ, ਕੋਈ ਹੋਰ ਕੋਈ ਲੱਭ ਲੈ। ਹਫਤੇ ਹਫਤੇ ਬਾਅਦ ਰੁਜ਼ਗਾਰ ਲੱਭ ਰਹੇ ਨੇ ਲੋਕ, ਅੱਜ ਆਹ ਨਹੀਂ ਤੇ ਕੱਲ੍ਹ ਨੂੰ ਉਹ ਮਿਲ ਗਿਆ, ਉਹ ਨਹੀਂ ਤੇ ਕੱਲ੍ਹ ਨੂੰ ਉਹ ਮਿਲ ਗਿਆ। ਇਸ ਲਈ ਟਿਕਾਊਪਣ ਓਵਰਆਲ ਅਪਰੋਚ ਦੇ ਵਿੱਚ ਨਹੀਂ ਹੈ, ਸਹਿਜ ਓਵਰਆਲ ਅਪਰੋਚ ਦੇ ਵਿੱਚ ਨਹੀਂ ਹੈ। ਬੰਦੇ ਨਾਲੋਂ ਮੁਨਾਫਾ ਪ੍ਰਾਈਮ ਹੈ ਕਿ ਮੇਰਾ ਮੁਨਾਫਾ ਨੰਬਰ ਵਨ ਹੈ, ਬੰਦਾ ਸੈਕੰਡਰੀ ਹੈ ਉਹ ਸਾਰੇ ਮਾਮਲੇ ਦੇ ਵਿੱਚ। ਇਹਦੇ ਵਾਸਤੇ ਖੇਤੀ ਦੇ ਵਿੱਚ ਇਹ ਕਰਨ ਦਾ ਕੁਐਸਚਨ ਹੈ। ਸਭ ਤੋਂ ਪਹਿਲਾਂ ਤਾਂ ਇੱਕ ਵਿਉਂਤਬੰਦੀ ਦਾ ਸਵਾਲ ਹੈ। ਕਾਰਪੋਰੇਟ ਦੇ ਮੁਕਾਬਲੇ ਕੋਆਪਰੇਟਿਵ ਟਾਈਪ ਦਾ ਨੈਟਵਰਕ ਬਣੇ, ਉਹ ਕੰਪੈਰੀਟਿਵਲੀ ਇੱਕ ਲੈਵਲ ਦਾ ਸਾਹ ਦਵਾ ਸਕਦਾ ਮਤਲਬ ਖੇਤੀ ਨੂੰ ਉਸ ਪੱਧਰ ਦੇ ਉੱਤੇ। ਦੂਜੀ ਗੱਲ ਇਹ ਹੈ ਕਿ ਖੇਤੀ ਦੇ ਨਾਲ ਜੁੜੇ ਜਿਹੜੇ ਜੁੜੇ ਹੋਏ ਕੁਦਰਤੀ ਸਰੋਤ ਨੇ, ਉਹਨਾਂ ਨੂੰ ਕਿਵੇਂ ਬਚਾਇਆ ਜਾਵੇ। ਔਰ ਜਿਸ ਢੰਗ ਨਾਲ ਝੋਨੇ ਦੇ ਰਾਹੀਂ ਪਾਣੀ ਜਾ ਰਿਹਾ, ਜਿਸ ਢੰਗ ਦੇ ਨਾਲ ਕੱਲਾ ਝੋਨਾ ਨਹੀਂ, ਮੈਂ ਕਿਤੇ ਦੇਖ ਰਿਹਾ ਸੀ ਸਾਰਾ ਜਿਹੜਾ ਬਾਕੀ ਦੇ ਕੰਟਰੀ ਨੇ ਓਵਰਆਲ ਜਦੋਂ ਤੋਂ ਸੋਵੀਅਤ ਯੂਨੀਅਨ ਇਕੱਠਾ ਹੋਇਆ ਸੀ, ਉਹ ਸਾਰੇ ਏਰੀਏ, ਸਾਰੇ ਦੇਸ਼ ਕਪਾਹ ਦੀ ਫਸਲ ਨੇ ਮਾਰਤੇ ਨੇ, ਪਾਣੀ ਉਜੜ ਗਿਆ, ਸਾਗਰ ਬੰਦ ਸੁੱਕ ਗਏ ਨੇ ਉਸੇ ਢੰਗ ਨਾਲ। ਜਿਵੇਂ ਸਾਡੇ ਦਰਿਆ ਸੁੱਕ ਰਹੇ ਨੇ, ਉਵੇਂ ਉਹ ਦਰਿਆ ਵੀ ਸੁੱਕ ਰਹੇ ਨੇ। ਬਰਸਾਤ ਦੇ ਦਿਨਾਂ 'ਚ ਹੀ ਵਗਦੇ ਨੇ, ਬਾਕੀ ਦਿਨਾਂ 'ਚ ਸੁੱਕੇ ਰਹਿੰਦੇ ਨੇ। ਇਹ ਗਲੋਬਲ ਵਰਤਾਰਾ ਹੈ। ਪਾਣੀ ਨੂੰ ਇੱਕ ਅਪਰੋਚ ਇਹ ਅਪਣਾਉਣੀ ਪਊਗੀ ਖੇਤੀ ਦੇ ਬਾਰੇ ਖਾਸ ਤੌਰ ਦੇ ਉੱਤੇ। ਜਿਵੇਂ ਕਹਿੰਦੇ ਨੇ ਧਰਤੀ ਲੋੜ ਪੂਰੀ ਕਰ ਸਕਦੀ ਹੈ, ਲਾਲਚ ਨਹੀਂ। ਉਹਦੀ ਇੱਕ ਸੀਮਾ ਹੈ ਪੈਦਾਵਾਰ ਕਰਨ ਦੀ, ਤੇ ਉਹ ਸੀਮਾ ਜੇਕਰ ਨਹੀਂ ਹੋਏਗੀ ਔਰ ਅਸੀਂ ਵੱਧ ਤੋਂ ਵੱਧ ਪੈਸਟੀਸਾਈਡ ਤੇ ਖਾਦ ਪਾਉਂਦੇ ਹਾਂ, ਉਹਦੇ ਨਾਲ ਉਹਦੇ 'ਚ ਸੋਰਾ ਪੈਦਾ ਹੋ ਜਾਂਦਾ, ਸਾਲਟ ਪੈਦਾ ਹੁੰਦਾ, ਔਰ ਸਾਲਟ ਉਪਜਾਊਪਨ ਬਿਲਕੁਲ ਖਤਮ ਕਰ ਦਿੰਦਾ ਹੌਲੀ ਹੌਲੀ।
ਜੀ।
ਅੱਜ ਨਹੀਂ ਤੇ ਕੱਲ੍ਹ ਪੰਜਾਹ ਸਾਲ ਨੂੰ ਇਹ ਜ਼ਮੀਨ ਆਟੋਮੈਟਿਕਲੀ ਪੈਦਾ ਕਰਨਾ ਹੀ ਬੰਦ ਕਰ ਦੇਗੀ।
ਬੰਜਰ ਹੋ
ਇਹ ਮਲਟੀਪਲ ਇਸ਼ੂ ਨੇ। ਇੱਕ ਤਾਂ ਜਿਹੜੀ ਕੈਮੀਕਲਾਈਜੇਸ਼ਨ ਆਫ aggriculture ਦਾ ਰੁੱਖ ਹੈ, ਵੱਡੇ ਪੱਧਰ ਤੇ ਕੈਮੀਕਲ ਯੂਜ ਘੱਟੋ ਘੱਟ ਜੇ ਬੰਦ ਨਹੀਂ ਹੁੰਦੇ ਤਾਂ ਉਹਨਾਂ ਨੂੰ ਤਾਂ ਰੋਕਣਾ ਹੀ ਪਊਗਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਤੇ ਕਾਸਟ ਆਫ ਪ੍ਰੋਡਕਸ਼ਨ ਘੱਟ ਕਰਕੇ ਤੇ ਪਹਿਲਾਂ ਪਹਿਲੀ ਜਿੰਨੀ ਫਸਲ ਹੈ ਟੋਟਲ ਕੰਟਰੀ ਜਦ ਸਾਡਾ ਸੂਬਾ ਉਗਾਵੇ, ਉਹ ਆਪਣੀਆਂ ਲੋੜਾਂ ਨੂੰ ਨਿਰਧਾਰਤ ਕਰਕੇ ਆਪਣੀਆਂ ਲੋੜਾਂ ਦੇ ਮੁਤਾਬਕ ਮੰਨ ਲਓ ਪੰਜਾਬ ਦੇ ਲੋਕਾਂ ਨੂੰ ਦਾਲਾਂ ਕਿੰਨੀਆਂ ਚਾਹੀਦੀਆਂ ਨੇ, ਸਬਜ਼ੀਆਂ ਕਿੰਨੀਆਂ ਚਾਹੀਦੀਆਂ ਨੇ, ਫਲ ਕਿੰਨੇ ਚਾਹੀਦੇ ਨੇ, ਕਿਹੜਾ ਅਨਾਜ ਕਿੰਨਾ ਚਾਹੀਦਾ, ਸਾਰਾ ਕੁਝ ਹੈ। ਪਹਿਲਾਂ ਉਹ ਤਾਂ ਫੋਕਸ ਹੋਵੇ। ਅਸੀਂ ਦਾਲਾਂ ਬਾਹਰੋਂ, ਤੇਲ ਬੀਜ ਬਾਹਰੋਂ, ਬਾਕੀ ਚੀਜ਼ਾਂ ਬਾਹਰੋਂ, ਸਾਡੀ ਜ਼ਮੀਨ ਸਾਰਾ ਕੁਝ ਹੁੰਦਾ, ਉਹਦੇ ਨਾਲ ਪਾਣੀ ਦਾ ਵੀ ਬੈਲੈਂਸ ਬਣੂਗਾ। ਫਿਰ ਉਹ ਹੋਊਗਾ ਤਾਂ ਜੇ ਸਰਕਾਰੀ ਪਾਲਿਸੀ ਹੋਏਗੀ ਆ, ਜਿਹੜਾ ਲੀਗਲ ਗਰੰਟੀ ਹੋ ਜੇ, ਬੰਦਾ ਫਿਰ ਆਪੀ ਹੋਰ ਫਸਲਾਂ ਬੀਜ ਲਊਗਾ ਕਿ ਠੀਕ ਹੈ ਜੀ, ਇੰਨੇ ਪੈਸੇ ਮੈਨੂੰ ਇੱਧਰੋਂ ਵੀ ਮਿਲ ਜਾਣਗੇ, ਮੈਂ ਕਿਉਂ ਪਾਣੀ ਬਰਬਾਦ ਕਰਦਾ ਉਸ ਪੱਧਰ ਦੇ ਉੱਤੇ ਜਾ ਕੇ। ਇੱਕ ਚਾਹੇ ਔਖੇ ਹੋਣ ਚਾਹੇ ਸੌਖੇ ਹੋਣ ਜਾਂ ਲਾਅ ਬਣੇ, ਅੰਨਾ ਅੰਨੇ ਤਰੀਕੇ ਦੇ ਨਾਲ ਪਾਣੀ ਕੱਢਣਾ, ਸੁੱਚ ਬੰਦ ਹੋ ਗਈ ਤੇ ਚੱਲਣ ਦੋ ਜਿੰਨਾ ਮਰਜ਼ੀ, ਇਹ ਤੇ ਕੈਪ ਲਾਉਣਾ ਹੀ ਪਏਗਾ ਜੇ ਇਨ ਦੀ ਲੌਂਗ ਰਨ ਇਹਨੂੰ ਦੇਖਣਾ ਇੱਕ ਸਿਸਟਮ ਦੇ ਵਿੱਚ, ਕਿਉਂਕਿ ਪਾਣੀ ਤੋਂ ਬਿਨਾਂ ਖੇਤੀ ਦਾ ਜ਼ਿੰਦਗੀ ਦਾ ਹੀ ਨਹੀਂ ਸੋਚਿਆ ਜਾ ਸਕਦਾ, ਖੇਤੀ ਦਾ ਤਾਂ ਕੀ ਸੋਚਣਾ।